ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਦੇ ਰੇਲਵੇ ਸਟੇਸ਼ਨ ਨਜ਼ਦੀਕ ਰੇਲ ਦੀ ਚਪੇਟ 'ਚ ਆਉਣ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਸੂਚਨਾ ਮਿਲਦੇ ਸਾਰ ਜੀਆਰਪੀ ਪੁਲਿਸ ਫਗਵਾੜਾ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਮੌਕੇ ਤੇ ਮ੍ਰਿਤਕ ਦੀ ਪਛਾਣ ਇੰਤਾਜ ਮੁਹੰਮਦ, ਉਮਰ ਕਰੀਬ ਤੀਹ ਸਾਲ, ਵਾਸੀ ਮੁਹੱਲਾ ਗੋਬਿੰਦਪੁਰਾ ਵਜੋਂ ਹੋਈ। ਮੌਕੇ ਤੇ ਪਹੁੰਚੇ ਮ੍ਰਿਤਕ ਦੇ ਭਰਾ ਮੁਮਤਾਜ ਮੁਹੰਮਦ ਨੇ ਦੱਸਿਆ ਕਿ ਉਕਤ ਨੌਜਵਾਨ, ਜੋ ਕਿ ਲੇਬਰ ਦਾ ਕੰਮ ਕਰਦਾ ਸੀ ਅਤੇ ਕੰਮ ਤੋਂ ਘਰ ਜਾ ਰਿਹਾ, ਅਚਾਨਕ ਰੇਲ ਦੀ ਚਪੇਟ 'ਚ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਜੀਆਰਪੀ ਚੌਂਕੀ ਇੰਚਾਰਜ ਫਗਵਾੜਾ ਜੋਧ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕਰਦੇ ਹੋਏ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰਾ ਦਿੱਤੀ ਗਈ। ਫਗਵਾੜਾ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਤੇ ਲਿਖੂ ਦੇ ਕੋਲ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਮੁਮਤਾਜ ਹੁਸੈਨ ਜੀ।
ਮੁਮਤਾਜ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਆ, ਮੈਂ ਤਾਂ ਗੁਰਦੁਆਰੇ ਤੋਂ ਅੱਗੇ ਰਹਿੰਦਾ ਸਾਹਿਬ ਜੀ।
ਹਾਂ, ਕੀ ਮਾਮਲਾ ਹੋਇਆ? ਤੁਸੀਂ ਇੱਥੇ ਸਟੇਸ਼ਨ ਤੇ ਆਏ ਤਾਂ ਕੌਣ ਹੈ ਵਿਅਕਤੀ ਉਹ?
ਇਹ ਮੇਰਾ ਭਰਾ ਹੈ ਜੀ।
ਹੂੰ ਕੀ ਗੱਲ ਹੋ ਗਈ?
ਇਹ ਇੱਧਰੋਂ ਟੱਪਦਾ ਸੀ ਲਾਈਨ, ਗੱਡੀ ਦੇਖਿਆ ਨਹੀਂ, ਅਚਾਨਕ ਹੀ ਝਟਕਾ ਲੱਗ ਗਿਆ ਗੱਡੀ।
ਹੂੰ ਹੂੰ ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਹੈਗੀ ਜੀ ਤੀਹ ਕੁ ਸਾਲ।
ਤੇ ਕੀ ਕੰਮ ਕਰਦਾ ਸੀ ਇਹ?
ਇਹ ਕੰਮ ਲੇਬਰ ਦਾ ਕਰਦਾ ਜੀ।
ਇਹ ਔਨ the spot he death ਹੋ ਗਈ ਇਹਨਾਂ ਦੀ?
ਹਾਂ, ਇੱਥੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਫੋਨ ਗਿਆ ਜੀ।
ਅੱਛਾ।
ਮੇਰੀ ਭੈਣ ਰਹਿੰਦੀ ਇੱਥੇ ਚਾਚੇ ਦੀ ਕੁੜੀ ਨੇ ਫੋਨ ਕੀਤਾ ਕਿ ਭਾਜੀ ਇੱਦਾਂ ਦਾ ਗੱਲਬਾਤ ਹੋ ਗਈ ਆ।
ਹੂੰ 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 ਠੀਕ ਹੈ। ਕੀ ਨਾਮ ਕੀ ਇਹਨਾਂ ਦਾ? ਜਿਹਦੀ ਡੈਥ ਹੈ?
ਇਹਦਾ ਇੰਤਾਜ।
ਇਹ ਕਿੱਥੇ ਰਹਿੰਦਾ ਸੀ?
ਇੰਤਾਜ ਮੁਹੰਮਦ। ਇਹ ਇਹ ਇੱਥੇ ਸੰਤ ਬਾਬਾ ਸਕੂਲ ਦੇ ਕੋਲ ਹੈ।
ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀ ਡੈੱਡ ਬੋਡੀ ਮਿਲੀ ਹੈ?
ਹਾਂ, ਇਹ ਵੀਰ ਜੀ ਰਾਤੀ ਸਾਡੇ ਕੋਲ ਮੈਸੇਜ ਆਇਆ ਸੀ ਚਾਰ ਕਿਲੋਮੀਟਰ ਨੰਬਰ ਚਾਰ ਸੌ ਨੌਂ ਦਾ ਇੱਕੀ ਤੇਈ, ਤੇ ਪਤਾ ਲੱਗਾ ਸੀ ਵੀ ਉੱਥੇ ਕੋਈ ਗੱਡੀ ਜਿਹੜੀ ਹੈ ਫੇਟ ਵੱਜੀ ਆ ਤੇ ਫੇਟ ਵੱਜਣ ਕਰਕੇ ਉਹ ਗਿਰਿਆ। ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਉਹ ਬੰਦਾ ਡੈਡ ਸੀ। ਤੇ ਅਸੀਂ ਰਾਤੀ ਉਹਨਾਂ ਦਾ ਪਤਾ ਜੋਈ ਕੀਤੀ, ਨਾਲ ਹੀ ਗੁਆਂਢ 'ਚ ਹੀ ਰਹਿੰਦੇ ਨੇ। ਤੇ ਫਿਰ ਉਹਨਾਂ ਦੇ ਐਮ ਸੀ ਵਗੈਰਾ ਹੋਰ ਜਿਹੜੇ ਮੋਹਤਬਰ ਬੰਦੇ ਆਏ, ਉਹਨਾਂ ਤੋਂ ਬਿਆਨ ਬੂਨ ਅਸੀਂ ਲਏ, ਸਾਰਾ ਕੁਛ ਕੀਤਾ। ਤੇ ਰਾਤ ਜ਼ਿਆਦਾ ਹਨੇਰਾ ਹੋਣ ਕਰਕੇ ਫਿਰ ਅਸੀਂ ਮੋਰਚਰੀ 'ਚ ਰਖਾਇਆ। ਤੇ ਨਕਸ਼ਾ ਮਰਗ ਨੰਬਰ ਇੱਕ ਸੌ ਚੌਵੀ ਦੇ ਤਹਿਤ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਜਿਹੜੀ ਕਾਰਵਾਈ ਹੋਈ ਹੈ, ਠੀਕ ਹੈ ਨਾ। ਤੇ ਪੋਸਟਮਾਰਟਮ ਕਰਵਾਇਆ, ਹੁਣੀ ਵਾਰਸਾਂ ਨੂੰ ਜਿਹੜੀ ਬੋਡੀ ਆ ਹਵਾਲੇ ਕਰ
ਤੇ ਕੀ ਪਹਿਚਾਣ ਹੋਈ ਉਹਦੀ?
ਤੇ ਕੀ ਪਹਿ-
ਪਹਿਚਾਣ ਉਹ ਅਹ, ਅਹ, ਮ- ਈਦ ਮੁਹੰਮਦ ਹੈਗਾ ਮੁੰਡਾ, ਇੱਥੇ ਲੋਕਲ ਹੀ ਰਹਿੰਦੇ ਨੇ ਅਹ, ਗੋਬਿੰਦਪੁਰੇ 'ਚ। ਉਹ ਕਹਿੰਦੇ ਵੀ ਇਹ ਜਿਹੜਾ ਟਾਈਲਾਂ ਟੂਲਾਂ ਲਾਉਣ ਦਾ ਕੰਮ ਕਰਦਾ, ਇਹ ਮਦਰ ਦੇ ਨਾਲ ਹੀ ਰਹਿੰਦਾ ਸੀ ਇਹ। ਤੇ ਇਹਦੀ ਘਰ ਵਾਲੀ ਨਾਲ ਥੋੜ੍ਹਾ ਡਿਸਪਿਊਟ ਸੀ, ਉਹ ਮਤਲਬ ਵੱਖਰੀ ਰਹਿੰਦੀ ਹੈ ਡੇਢ ਕੁ ਸਾਲ ਤੋਂ। ਤੇ ਉਹ ਸਬਜ਼ੀ ਲੈਣ ਗਿਆ ਸੀ ਤੇ ਵਾਪਸੀ ਤੇ ਜਦੋਂ ਇਹ ਆਇਆ, ਇਹਨੂੰ ਗੱਡੀ ਦੀ ਉੱਥੋਂ ਪਤਾ ਨਹੀਂ ਲੱਗਿਆ ਤੇ ਗੱਡੀ ਫੇਟ ਮਾਰ ਗਈ। ਇਸ ਕਰਕੇ ਇੱਥੇ ਉਹਦੀ ਉਸ ਮੌਕੇ ਦੀ ਡੈਥ ਹੋ ਗਈ। ਪੋਸਟਮਾਰਟਮ ਕਰਾਇਆ ਤੇ ਆਪਾਂ ਉਹਨੂੰ ਜਿਹੜੇ ਵਾਰਸਾਂ ਨੂੰ ਹਵਾਲੇ ਕਰਤੇ, ਉਹਦੇ ਭਰਾ, ਉਹਦੀ ਘਰ ਵਾਲੀ ਤੇ ਮਦਰ ਜਿਹੜੀ ਉਹਨਾਂ ਦੀ, ਉਹਨਾਂ ਤੋਂ ਵਾਰਸਾਂ ਨੂੰ ਹਵਾਲੇ ਕਰਤਾ।